ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਦਿਨ ਚੜ੍ਹਦੇ ਹੀ ਇੱਕ ਬਹੁਤ ਹੀ ਦੁਖਦਾਈ ਘਟਨਾ ਸਾਹਮਣੇ ਆਈ ਹੈ। ਬਠਿੰਡਾ ਦੇ ਆਰੀਆ ਸਮਾਜ ਚੌਂਕ ਦੇ ਵਿੱਚ ਡਿੱਗੀ ਬਿਲਡਿੰਗ, ਲੋਕਾਂ ਦੇ ਵਿੱਚ ਇਸ ਦੇ ਪ੍ਰਤੀ ਰੋਸ ਪਾਇਆ ਜਾ ਰਿਹਾ। ਲੋਕਾਂ ਨੇ ਕਿਹਾ ਕਿ ਨਗਰ ਨਿਗਮ ਨੂੰ ਤੇ ਮਾਲਕਾਂ ਨੂੰ ਬਹੁਤ ਵਾਰ ਕਹਿ ਚੁੱਕਿਆ, ਪਰ ਕੀ ਹੈ ਉਹਨਾਂ ਨੇ ਇਸ ਦੇ ਵਿੱਚ ਕੋਈ ਵੀ ਸੁਧਾਰ ਨਹੀਂ ਕੀਤਾ ਗਿਆ। ਰਾਤੀ ਤੇਜ਼ ਹਵਾਵਾਂ ਚੱਲਣ ਦੇ ਨਾਲ ਬਿਲਡਿੰਗ ਡਿੱਗ ਚੁੱਕੀ ਹੈ ਤੇ ਜੋ ਕਿ ਹੋਰ ਵੀ ਡਿੱਗਣ ਦੀ ਸੰਭਾਵਨਾ ਹੈ। ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤੇ ਮਾਲਕਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਇਸ ਦੇ ਪ੍ਰਤੀ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਹਾਦਸਾ ਕਿੱਥੇ ਹੋਇਆ ਕਿ ਕਿਵੇਂ ਹੋਇਆ?
ਮੈਂ ਸ਼ਿਵ ਜੋਸ਼ੀ, ਉਪ ਰਾਸ਼ਟਰੀ ਪ੍ਰਧਾਨ ਸ਼ਿਵ ਸੈਨਾ ਹਿੰਦ ਤੋਂ ਹੀ। ਅੱਜ ਕੀ ਆਰਿਆ ਸਮਾਜ ਚੌਂਕ ਦੇ ਵਿੱਚ ਰਾਤ ਇੱਕ ਬਹੁਤ ਵੱਡਾ ਤੂਫਾਨ ਆਇਆ, ਜਿਹਦੇ ਵਿੱਚ ਇੱਕ ਬਿਲਡਿੰਗ ਤਹਿਸ ਹੋ ਗਈ, ਖਤਮ ਹੋ ਗਈ, ਕਿਉਂਕਿ ਇਹ ਬਿਲਡਿੰਗ ਦਾ ਪਹਿਲਾਂ ਕਈ ਦਿਨਾਂ ਤੋਂ ਰੌਲਾ ਚੱਲ ਰਿਹਾ ਸੀ ਬਹੁਤ ਜ਼ਿਆਦਾ ਜੀ, ਤੇ ਕਮੇਟੀ ਨੇ ਇਹਨੂੰ ਸੀਲ ਵੀ ਕਰਨ ਦੇ ਕੀਤਾ ਸੀ। ਇੱਥੇ ਜਿਹੜੇ ਦੁਕਾਨਦਾਰ ਬੈਠੇ ਸੀਗੇ, ਉਹਨਾਂ ਦੇ ਮਾਲਕਾਂ ਨੇ ਛੱਤਾਂ ਕਮਜ਼ੋਰ ਕੀਤੀਆਂ ਗਈਆਂ, ਜਿਹਦੇ ਕਰਕੇ ਇਹ ਬਿਲਡਿੰਗ ਅੱਜ ਨੁਕਸਾਨ ਹੋਇਆ ਬਹੁਤ ਵੱਡਾ ਜੀ। ਤੇ ਇਸ ਨੂੰ ਦੇਖਦੇ ਹੋਏ ਇੱਥੇ ਛੋਟੇ ਛੋਟੇ ਬੱਚੇ, ਸਕੂਲ ਹੈਗਾ ਆਰਿਆ ਸਮਾਜ ਚੌਂਕ ਦੇ ਵਿੱਚ ਹੀ, ਪੁਰਾਣਾ ਸਕੂਲ ਹੈ, ਬੱਚੇ ਆ ਰਹੇ ਆ ਤੇ ਇਸ ਦਾ ਬਹੁਤ ਵੱਡਾ ਨੁਕਸਾਨ ਹੋਣ ਦਾ ਡਰ ਵੀ ਹੈ। ਬਾਕੀ ਜਿਹੜੀ ਬਿਲਡਿੰਗ ਆ ਉੱਪਰੋਂ ਇਹ ਖਸਤਾ ਹਾਲਤ ਦੇ ਵਿੱਚ ਹੋ ਚੁੱਕੀ ਹੈ ਤੇ ਇਸ ਨੂੰ ਸਾਫ਼ ਕਰਾਇਆ ਜਾਵੇ ਤੇ ਇਸ ਦੇ ਮਾਲਕ ਦੇ ਜੋ ਵੀ ਕ- ਕਾਰਵਾਈ ਬਣਦੀ ਉਹ ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ, ਕਿਉਂਕਿ ਇਹਨੂੰ ਜਦੋਂ ਮਾਲਕ ਨੂੰ ਪਤਾ ਤੇ ਉਹਨੂੰ ਡੈੱਡ ਘੋਸ਼ਿਤ ਕਰਕੇ ਇਸ ਬਿਲਡਿੰਗ ਨੂੰ ਢਵਾਇਆ ਕਿਉਂ ਨਹੀਂ ਗਿਆ ਜੀ?
ਜੋਸ਼ੀ ਜੀ, ਜਿਸ ਤਰ੍ਹਾਂ ਮਾਲਕ ਵੱਲੋਂ ਤੁਸੀਂ ਕਹਿ ਰਹੇ ਹੋ ਵੀ ਕਮਜ਼ੋਰ ਕੀਤੇ ਗਏ, ਕਾਰਨ ਕੀ ਹੈ?
ਕਾਰਨ ਹੈ ਕਿ ਇਹ ਸੱਤਰ ਸੱਤਰ ਸਾਲਾਂ ਤੋਂ ਦੁਕਾਨਦਾਰ ਪੁਰਾਣੇ ਬੈਠੇ ਆ। ਜਦੋਂ ਇੱਥੇ ਬਾਜ਼ਾਰ 'ਚ ਕੁਝ ਵੀ ਨਹੀਂ ਹੁੰਦਾ ਸੀ, ਉਦੋਂ ਇੱਥੇ ਆਬਾਦ ਕੀਤਾ ਗਿਆ ਇਸ ਨੂੰ, ਤੇ ਮਾਲਕਾਂ ਨੇ ਖਾਲੀ ਹੈ ਕਿ ਇਹ ਬਿਲਡਿੰਗ ਖਾਲੀ ਕਰਾ ਕੇ ਇਸ ਨੂੰ ਆਪਦੇ ਹੱਕ 'ਚ ਲਿੱਤਾ ਜਾਵੇ।
ਕੀ ਨਾਮ ਕੀ ਹੈ ਇਹਨਾਂ ਦੇ ਮਾਲਕ ਦਾ, ਕੀ ਨਾਮ ਹੈ?
ਮਾਲਕ ਦਾ ਨਾਮ ਪ੍ਰਵੀਨ ਕੁਮਾਰ ਹੈ ਜੀ ਇਹਨਾਂ ਦੇ ਮਾਲਕ ਦਾ ਨਾਮ।
ਤੇ ਹੁਣ ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਕਿ ਇਹਦੇ ਉੱਪਰੋਂ ਜਿਹੜੀ ਆ ਬਿਲਡਿੰਗ ਆ ਸਾਰੀ ਖਾਲੀ ਉੱਪਰੋਂ ਢਵਾ ਦਿੱਤੀ ਜਾਵੇ ਤੇ ਇਸ ਦਾ ਰਸਤਾ ਜਿਹੜਾ ਚੱਲ ਰਿਹਾ ਇਸ ਨੂੰ ਬੰਦ ਕੀਤਾ ਜਾਵੇ, ਤਾਂ ਕਿ ਕੋਈ ਵੱਡਾ ਨੁਕਸਾਨ ਨਾ ਹੋ ਸਕੇ।
ਉੱਪਰਲਾ ਕਬਜ਼ਾ ਮਾਲਕ ਕੋਲ ਹੀ ਹੈ।
ਉੱਪਰਲਾ ਕਬਜ਼ਾ ਮਾਲਕ ਕੋਲ ਹੀ ਹੈ। ਹਾਂ, ਮਾਲਕ ਕੋਲ ਕਹਿ ਕੇ ਕਮੇਟੀ ਥਰੂ ਜਾਂ ਕਮਿਸ਼ਨਰ ਨੂੰ ਕਹਿ ਕੇ ਇਸ ਦੀ ਬਿਲਡਿੰਗ ਨੂੰ ਜਲਦੀ ਤੋਂ ਜਲਦੀ ਉੱਤੋਂ ਸਫਾ- ਸਫਾਇਆ ਕਰਾਇਆ ਜਾਵੇ।
ਜਦ ਕਿ
ਨਾਮ ਹੈ ਤੁਹਾਡਾ?
ਮੇਰਾ ਨਾਮ ਗੋਪੀ ਰਾਮ ਬਾਂਸਲ ਆ ਜੀ।
ਹਾਂਜੀ ਗੋਪੀ ਰਾਮ ਜੀ, ਜਿਸ ਤਰ੍ਹਾਂ ਤੁਹਾਡੇ ਕੋਲ ਬਿਲਡਿੰਗ ਨੀਚੇ ਹੈਗੀ ਹੈ ਤੇ ਉੱਪਰੋਂ ਡਿੱਗੀ ਹੈਗੀ ਆ?
ਉਹ ਬਾਊ ਜੀ, ਇਹ ਮੇਰੇ ਕੋਲ ਦੁਕਾਨ ਸੱਤਰ ਪਚੱਤਰ ਸਾਲਾਂ ਤੋਂ ਮੇਰੇ ਕੋਲ ਹੈ। ਮੇਰੇ ਕੋਲ ਕੱਲੀ ਮੇਰੇ ਮੇਰੀ ਦੁਕਾਨ ਦਾ ਕਬਜ਼ਾ ਮੇਰੇ ਕੋਲ ਹੈ, ਬਾਕੀ ਜਿਹੜਾ ਉਤਲਾ ਹਿੱਸਾ ਸਾਰਾ ਮਾਲਕਾਂ ਕੋਲ ਹੈ। ਮਾਲਕ ਸਾਨੂੰ ਰਿਪੇਅਰ ਨਹੀਂ ਕਰਾਉਂਦਾ, ਨਾ ਨਾ ਮਾਲਕ ਆਪ ਕਰਾਵੇ, ਨਾ ਸਾਨੂੰ ਕਰਾਉਂਦਾ ਵੀ। ਮਾਲਕ ਐਂ ਕਹਿੰਦਾ ਵੀ ਇਹ ਬਿਲਡਿੰਗ ਡਿੱਗੇ ਤੇ ਮੈਂ ਕਿਰਾਏਦਾਰਾਂ ਤੋਂ ਖਾਲੀ ਕਰਾਵਾਂ। ਸਾਡਾ ਕੋਰਟ ਕੇਸ ਚੱਲੀ ਜਾਂਦਾ ਜੀ, ਸਾਡਾ ਹੋਰ ਕੋਈ ਰੌਲਾ ਨਹੀਂ। ਅਸੀਂ ਤਾਂ ਕਹਿੰਦੇ ਵੀ ਢਵਾਓ, ਅਸੀਂ ਢਵਾਉਣ 'ਚ ਰਾਜੀ ਹਾਂ ਜੀ। ਸਾਡਾ ਇੱਥੇ ਕੋਈ ਲੱਲਾ ਕੱਕਾ ਨਹੀਂ, ਸਾਡੇ ਕੋਲ ਤਾਂ ਕੱਲਾ ਸਾਡੀ ਦੁਕਾਨ ਦਾ ਕਬਜ਼ਾ ਸਾਡੇ ਕੋਲ, ਬਾਕੀ ਸਾਰਾ ਕਬਜ਼ਾ ਇਹਦੇ ਕੋਲ ਹੈ। ਮਾਲਕ ਜਦੋਂ ਡਿੱਗਦੀ ਹੈ ਤੇ ਦੰਦ ਕੱਢਣ ਲੱਗ ਜਾਂਦਾ ਵੀ ਡਿੱਗੇ ਤੇ ਚੰਗਾ ਹੋਇਆ। ਹੁਣ ਜਦੋਂ ਡਿੱਗੀ ਅੱਜ ਅੱਜ ਵੀ ਇਹ ਦੰਦ ਕੱਢੀ ਜਾਂਦਾ ਜੀ, ਦੇਖੋ ਵੀ ਹੱਸੀ ਜਾਂਦਾ ਵੀ ਇਹ ਕਹਿੰਦਾ ਡਿੱਗੇ ਤੇ ਸਾਨੂੰ ਸਾਡਾ ਫਾਇਦਾ ਹੋਵੇ। ਧੰਨਵਾਦ।
ਇੱਕ ਹੋਰ ਵੀ ਫੋਟੋਆਂ ਵੀ ਦਿਖਾਈਆਂ ਗਈਆਂ ਕਿ
ਇਹ ਫੋਟੋਆਂ ਜੀ ਆ ਇਹਦੇ ਢਵਾਂਦੇ ਦੀਆਂ ਫੋਟੋਆਂ ਸਾਡੇ ਸੱਬਲ ਕੱਸੀ ਮ- ਸਭ ਮਜ਼ਦੂਰ ਉੱਤੇ ਲਾਏ ਲਾਏ ਹੋਏ ਆ। ਅਸੀਂ ਇਹਨੂੰ ਤੋੜਦਿਆਂ ਨੂੰ ਫੜ ਲਿਆ, ਸਾਡੇ ਕੋਲ ਉਹਦੀਆਂ ਫੋਟੋਆਂ ਖਿੱਚੀਆਂ ਹੋਈਆਂ, ਸਾਡੇ ਕੋਲ ਫੋਟੋਆਂ ਬਰਾਮਦ ਹੈ।
ਬਿਲਡਿੰਗ ਨੂੰ ਖਸਤਾ।
ਕਿਉਂ ਕਰ ਰਹੇ ਹੋ ਫਿਰ ਮਾਲਕ?
ਇਹ ਪਰਮਾਤਮਾ ਇਹ ਕਰਦਾ ਜੀ ਖਾਲੀ ਉਹਨਾਂ ਇੱਕ ਖਸਤਾ ਤਾਂ ਕ- ਕਰਦਾ ਜੀ, ਇਹ ਕਹਿੰਦਾ ਵੀ ਖਾਲੀ ਹੋ ਜਾਣ ਛੇਤੀ, ਇਹ ਡਿੱਗੇ ਤੇ ਖਾਲੀ ਹੋਣ।
ਕੀ ਉੱਪਰ ਦੀ ਬਿਲਡਿੰਗ ਦਾ ਕਬਜ਼ਾ ਇਹਨਾਂ ਕੋਲੇ, ਤੋੜਦੇ ਕਿਉਂ ਨਹੀਂ ਉੱਪਰ ਬਿਲਡਿੰਗ?
ਇਹ ਉਤਲਾ ਕਬਜ਼ਾ ਸਾਰਾ ਇਹਨਾਂ ਕੋਲ ਹੈ ਜੀ, ਇਹ ਕਹਿੰਦਾ ਡਿੱਗੇ ਤੇ ਅਸੀਂ ਖਾਲੀ ਕਰਾਈਏ।
ਮਾਲਕਾਂ ਨੂੰ ਕਹਿਣ ਦੇ ਮੁਤਾਬਿਕ ਵੀ
ਮਾਲਕਾਂ ਨੂੰ ਅਸੀਂ ਦਸ ਵਾਰੀ ਕਹਤਾ ਵੀ ਜਾਂ ਤਾਂ ਅਸੀਂ ਰਿਪੇਅਰ ਕਰਾ ਦਿੰਦੇ ਹਾਂ ਜਾਂ ਤੂੰ ਰਿਪੇਅਰ ਕਰਾ ਦੇ। ਨਾ ਤਾਂ ਕਹਿੰਦਾ ਤਾਂ ਤੁਹਾਨੂੰ ਮੈਂ ਕਰਾਂਦਾ ਵਾ, ਨਾ ਮੈਂ ਆਪ ਕਰਾਂ, ਕਹਿੰਦਾ ਡਿੱਗੇ ਤੇ ਆਪ।
ਮਾ- ਮਾਲਕ ਇਹ ਕਹਿ ਰਿਹਾ ਕਿ ਜਿਹੜਾ ਕੋਰਟ ਦਾ ਫੈਸਲਾ ਉਹਨਾਂ ਦੀ ਫੇਵਰ ਦੇ ਵਿੱਚ ਹੋ ਗਿਆ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਸਾਡਾ ਜੇ ਕੋਰਟ ਦੇ ਵਿੱਚ ਫੈਸਲਾ ਆਇਆ, ਹਾਲੇ ਸਾਡੀ ਅਪੀਲ ਕੀਤੀ ਹੋਈ ਹੈ ਜੀ।
ਜੀ।
ਹਾਂ, ਸਾਡਾ ਕੋਰਟ ਕੇਸ ਚੱਲੀ ਹੈ ਜੀ, ਦੋ ਨੰਬਰ ਕੋਰਟ 'ਚ ਸਾਡਾ ਕੇਸ ਲੱਗਿਆ ਹੋਇਆ ਜੀ
ਉੱਪਰਲੇ ਉੱਪਰਲੇ ਪੋਰਸ਼ਨ ਦਾ ਤਾਂ ਕੋਈ ਕੋਰਟ ਕੇਸ ਹੈ ਹੀ ਨਹੀਂ।
ਕੋਰਟ ਕੇ।
ਹਾਂਜੀ ਅੰਕਲ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਿਪਟੀ ਰਾਮ ਹੈ। ਤੇ ਪੂਜਾ ਪੂਜਾ ਗਾਰਮੈਂਟ ਦੇ ਰਹਿ- ਸਾਡੀ ਸਾਹਮਣੇ ਦੁਕਾਨ ਹੈ।
ਹਾਂਜੀ ਸਰ, ਜਿਹੜੀ ਅੱਜ ਬਿਲਡਿੰਗ ਡਿੱਗੀ ਹੈ, ਕੀ ਕਹਿਣਾ ਚਾਹੋ?
ਪਹਿਲੀ ਗੱਲ ਤਾਂ ਮੇਰੇ ਕਿਸੇ ਨਾਲ ਜਾਤੀ ਕੋਈ ਰੌਲਾ ਨਹੀਂ, ਪਰ ਮੇਰੀ ਦੁਕਾਨ ਤੱਕਰ ਵੀ ਕੋਈ ਦੱਸ ਕੇ ਨਹੀਂ ਆਇਆ ਕਿ ਤੁਹਾਡੇ ਪਾਪੇ ਦੇ ਸੱਟ ਵੱਜੀ।
ਅੱਛਾ ਜੀ।
ਇੱਥੋਂ ਤੱਕ ਲੋਕ ਖੁਦ ਗਰਜ ਹੈ ਤੇ ਇਹ ਬਿਲਡਿੰਗ ਜਲਦੀ ਤੋਂ ਜਲਦੀ ਢਾਈ ਜਾਵੇ ਜਿਹੜੀ ਕੋਈ ਖਸਤਾ ਹੈ, ਤਾਂ ਕਿ ਕਿਸੇ ਦੀ ਜਾਨੀ ਜਾਨ ਨਾ ਜਾਵੇ। ਆਪਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਕੋਈ ਦੂਰ ਭਾਵ ਨਹੀਂ, ਕੋਈ ਲੜਾਈ ਨਹੀਂ, ਝਗੜਾ ਨਹੀਂ ਸਾਡਾ।
ਪਿੱਛੇ ਜੇ ਤੁਹਾਡੇ ਸਿਰ ਦੇ ਉੱਤੇ ਸੱਟਾਂ ਵੱਜੀਆਂ ਸੀ ਇੱਥੇ ਬਿਲਡਿੰਗ ਡਿੱਗਣ ਨਾਲ,
ਪਰ ਮੈਨੂੰ ਤਾਂ ਰੱਬ ਨੇ ਬਚਾਤਾ, ਤੇਰਾਂ ਟਾਂਕੇ ਲੱਗੇ ਹੋਏ ਆ। ਲੋਕ ਦੁਕਾਨ ਤੇ ਵੀ ਨਹੀਂ ਪਤਾ ਲੈਣ ਗਏ, ਘਰੇ ਦਾ ਕੀ ਪਤਾ ਲੈਣ ਜਾਣਾ ਸੀ। ਇੱਥੋਂ ਦੇ ਦੁਕਾਨਦਾਰ ਹੈ ਜਿਹੜੇ ਖੁਦ ਗਰਜ ਹੈ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤਾਂ ਮੰਗ ਕਰਦਾ ਇਹਨੂੰ ਜਲਦੀ ਤੋਂ ਜਲਦੀ, ਜਿੰਨੀ ਜਲਦੀ ਢਵਾਇਆ ਜਾਵੇ, ਉਹਨਾਂ ਲੋਕਾਂ ਦਾ ਨੁਕਸਾਨ ਨਾ ਹੋਵੇ। ਮੈਂ।
ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਜੀ ਕਿ ਪ੍ਰਮਾਤਮਾ ਨੇ ਇਹ ਬਿਲਡਿੰਗ ਆਪੇ ਡੇਗਤੀ, ਬੰਦਾ ਬੰਦੇ ਦਾ ਵੈਰੀ ਹੈ। ਇਹ ਰਾਤ ਨੂੰ ਦੋ ਵਜੇ ਬਿਲਡਿੰਗ ਡਿੱਗੀ ਹੈ। ਇਹ ਮੁੱਦੇ 'ਚ ਅਸੀਂ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਵੀ ਬੇਨਤੀ ਲਾਈ ਸੀ। ਉਹਨਾਂ ਨੇ ਇਹ ਕਿਰਾਏਦਾਰਾਂ ਨੂੰ ਸਾਰਿਆਂ ਨੂੰ ਕਹਿ ਗਏ ਸੀਗੇ ਕਿ ਉੱਪਰਲਾ ਪੋਰਸ਼ਨ ਢੁਆਇਆ ਜਾਵੇ। ਅਸੀਂ ਮਕਾਨ ਮਾਲਕਾਂ ਦਾ ਕਬਜ਼ਾ, ਉੱਪਰਲਾ ਪੋਰਸ਼ਨ ਦਾ ਮ- ਕਬਜ਼ਾ ਮਕਾਨ ਮਾਲਕਾਂ ਕੋਲੇ ਹੈ। ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਤੇ ਕਾਰਪੋਰੇਸ਼ਨ ਨੂੰ ਕਿ ਉੱਪਰਲਾ ਪੋਰਸ਼ਨ ਜਲਦ ਤੋਂ ਜਲਦ ਢੁਆਇਆ ਜਾਵੇ, ਤਾਂ ਜੋ ਪਰ ਲੋਕਾਂ ਦਾ ਕੀ ਕਸੂਰ ਹੈ ਕਿ ਲੋਕਾਂ ਦੇ ਬੱਚੇ ਬੰਦੇ ਕਿਉਂ ਥੱਲੇ ਆਣ? ਦੋ- ਇੱਥੇ ਦੋ ਸਕੂਲ ਹੈ, ਕਿਲ੍ਹਾ ਮੁਬਾਰਕ ਹੈ। ਅਸੀਂ ਇੱਕੋ ਗੱਲ ਕਹਿੰਦੇ ਹਾਂ ਵੀ ਸਾਰਿਆਂ ਦੀ ਜਾਨੀ ਮਾਲ ਦਾ ਨੁਕਸਾਨ ਬਚਣਾ ਚਾਹੀਦਾ।
ਸਰ, ਕੀ ਨਾਮ ਹੈ ਤੁਹਾਡਾ ਤੇ ਜਿਹੜੀ ਅੱਜ ਬਿਲਡਿੰਗ ਡਿੱਗੀ ਹੈ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਰਾਜਕੁਮਾਰ ਗੋਇਲ ਹੈ ਜੀ। ਗੱਲ ਇਹ ਹੈ ਕਿ ਬਿਲਡਿੰਗ ਬਹੁਤ ਖਸਤਾ ਹਾਲਤ 'ਚ ਹੈ। ਪਹਿਲਾਂ ਵੀ ਪੰਦਰਾਂ ਵੀਹ ਦਿਨ ਹੋ ਗਏ, ਇੱਕ ਸਾਡੇ ਜਾਣ ਪਹਿਚਾਣ ਵਾਲੇ ਡਿਪਟੀ ਰਾਮ ਜੀ ਹੈ, ਇਹਨਾਂ ਦੇ ਉੱਪਰ ਗਿਰ ਗਈ ਸੀ, ਜਿਹਦੇ ਨਾਲ ਤੇਰਾਂ ਚੌਦਾਂ ਟਾਂਕੇ ਲੱਗੇ। ਸੀਨੀਅਰ ਸਿਟੀਜ਼ਨ ਹੈ, ਕਿਸਮਤ ਨਾਲ ਇਹਨਾਂ ਨੂੰ ਬਚਾ ਲਿਆ। ਉਹ ਤੋਂ ਬਾਅਦ ਪ੍ਰਸ਼ਾਸਕ ਨੂੰ ਬਹੁਤ ਵਾਰੀ ਬੇਨਤੀ ਕਰ ਚੁੱਕੇ ਹਾਂ ਕਿ ਆਹ ਜਿਹੜਾ ਵੀ ਖਤਰਨਾਕ ਇਹ ਹੈਗਾ, ਇਹਨੂੰ ਠੀਕ ਕਰਕੇ ਲਾਇਆ ਜਾਵੇ। ਪਤਾ ਨਹੀਂ ਕਿਉਂ ਨਹੀਂ ਉਹ ਕਰਵਾ- ਕਾਰਵਾਈ ਕਰ ਰਹੇ। ਰਾਤ ਵੀ ਕਿਤੇ ਰਾਤ ਨੂੰ ਗਿਰ ਗਿਆ, ਜੇ ਦਿਨੇ ਕੀਤਾ ਗਿਰਿਆ ਹੁੰਦਾ, ਪਤਾ ਨਹੀਂ ਕੋਈ ਜਾਨੀ ਵੀ ਨੁਕਸਾਨ ਹੋ ਸਕਦਾ ਸੀ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਰੰਤ ਇਹਦੇ ਕਾਰਵਾਈ ਕਰਕੇ ਜਿਹੜਾ ਵੀ ਗਿਰਨ ਵਾਲਾ ਹੈਗਾ, ਉਹਨੂੰ ਘੇਰ ਕੇ ਲੋਕਾਂ ਨੂੰ ਸੇਫ ਰੱਖਿਆ ਜਾਵੇ।
ਜਿਸ ਤਰ੍ਹਾਂ ਇੱਥੇ ਸਕੂਲ ਵਗੈਰਾ ਹੈਗੇ ਆ, ਆਰੀਆ ਸਕੂਲ ਹੈਗਾ, ਮਾਡਲ ਸਕੂਲ ਹੈ, ਛੋਟੇ ਬੱਚੇ ਸਕੂਲ ਆਉਂਦੇ ਆ, ਕੋਈ ਵੀ ਵੱਡੇ ਹਾਦਸੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਹੁਣ ਨਾਲ ਹੀ ਹੈ ਆਰੀਆ ਗਰਲ ਸਕੂਲ ਹੈ, ਸਾਹਮਣੇ ਕਿਲ੍ਹਾ ਮੁਬਾਰਕ ਗੁਰਦੁਆਰਾ ਸਾਹਿਬ ਹੈ, ਸਿੰਘ ਸਭਾ ਗੁਰਦੁਆਰਾ ਸਾਹਿਬ ਹੈ। ਲੋਕਲ ਹਜ਼ਾਰਾਂ ਦੀ ਗਿਣਤੀ 'ਚ ਆਉਂਦੇ ਹੈ। ਕਦੇ ਵੀ ਕੋਈ ਮਿਸਹੈਪਨਿੰਗ ਹੋ ਸਕਦੀ ਹੈ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਰਾ ਕੁਝ ਤੁਹਾਡੇ ਧਿਆਨ 'ਚ ਹੈਗਾ, ਫਿਰ ਕਾਰਵਾਈ ਕਿਉਂ ਨਹੀਂ ਹੋ ਰਹੀ? ਕੀ ਮਜਬੂਰੀ ਹੈ, ਕਿਉਂ ਨਹੀਂ ਕਾਰਵਾਈ ਕਰ ਰਹੇ ਤੁਸੀਂ? ਹੱਥ ਜੋੜ ਕੇ ਬੇਨਤੀ ਹੈ ਕਿ ਉਹ ਨਾਲ ਦੀ ਨਾਲ ਤੁਰੰਤ ਇਹਦਾ ਹੱਲ ਕਰਨ ਤਾਂ ਕਿ ਕੋਈ ਮਿਸਹੈਪਨਿੰਗ ਤੋਂ ਬਚਿਆ ਜਾ ਸਕੇ।
ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਭਾਰਤ ਭੂਸ਼ਣ ਹੈ ਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਜਿਹੜੀ ਆ ਬਿਲਡਿੰਗ ਡਿੱਗੀ ਹੈ, ਕੀ ਇਹ ਤੁਹਾਡੀ ਹੈ ਕਿ ਕਿਹਦੀ ਹੈ?
ਸਰ, ਮੇਰੇ ਫਾਦਰ ਨਾਮ ਤੇ ਹੈ ਜੀ ਤੇ ਇਹ ਬਿਲਡਿੰਗ ਲਗਾਤਾਰ ਡਿੱਗ ਰਹੀ ਹੈ। ਸੈਸ਼ਨ ਆਪਣੇ ਕੋਰਟ ਵਿੱਚੋਂ ਫੈਸਲਾ ਆ ਚੁੱਕਿਆ, ਤਿੰਨ ਤਿੰਨ ਦੁਕਾਨਦਾਰ ਬੈਠੇ, ਤਿੰਨਾਂ ਦੇ ਖਿਲਾਫ ਕੋਰਟ ਵਿੱਚ ਫੈਸਲਾ ਆ ਚੁੱਕਿਆ। ਉਹਨਾਂ ਨੇ ਨੀਚੋਂ ਤੋਂ ਲੈ ਕੇ ਉੱਪਰ ਤੱਕ ਬਿਲਡਿੰਗ ਖਸਤਾ ਹਾਲਤ ਕੋਸ਼ਿਸ਼ ਕੀਤੀ ਵੀ ਹੈ, ਕਮੇਟੀ ਨੇ ਵੀ ਕੋਸ਼ਿਸ਼ ਕੀਤੀ ਵੀ ਹੈ, ਬਿਲਡਿੰਗ ਲਗਾਤਾਰ ਡਿੱਗ ਰਹੀ ਹੈ।
ਸਰ, ਜਿਸ ਤਰ੍ਹਾਂ ਕਹਿੰਦਾ ਪੂਰੀ ਖਸਤਾ ਹਾਲਤ ਹੈ, ਉੱਪਰੋਂ ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ? ਜਿਸ ਤਰ੍ਹਾਂ ਇਹਨਾਂ ਨੇ ਅਹ, ਇਲਜ਼ਾਮ ਲਗਾਏ ਹੈ ਵੀ ਤੁਹਾਡੀ ਤੁਹਾਡੇ ਵੱਲੋਂ ਖਸਤਾ ਕੀਤੀ ਜਾ ਰਹੀ ਹੈ, ਕੀ ਕਾਰਨ ਸੀ?
ਸਰ, ਇਹ ਦੇਖੋ, ਤੁਸੀਂ ਆਪ ਦੇਖੋ ਵੀ ਖਸਤਾ ਹਾਲਤ ਸਾਰਾ ਸਰੀਆ ਜਰਿਆ ਪਿਆ ਜੀ, ਸਾਰਾ ਸਾਰਾ ਬਿਲਡਿੰਗ ਦੇ ਖਲੇਪੜ ਡਿੱਗੀ ਜਾਂਦੇ ਜੀ।
ਤੇ ਜਿਸ ਤਰ੍ਹਾਂ ਉਹਨਾਂ ਨੇ ਫੋਟੋਆਂ ਦਿਖਾਈਆਂ ਹੈਗੀਆਂ।
ਸਰ, ਇਹ ਫੋਟੋਆਂ ਹੀ ਦਿਖਾ ਰਹੇ ਦੋ ਹਜ਼ਾਰ ਅਠਾਰਾਂ ਦੀਆਂ ਜੀ, ਇਹ ਕੋਰਟ 'ਚ ਲੱਗ ਚੁੱਕੀਆਂ ਨੇ। ਕੋਰਟ ਵਿੱਚ ਇਹ ਨਕਲੀ ਸਾਬਿਤ ਕੁਝ ਹੋ ਚੁੱਕੀਆਂ ਨੇ ਕੋਰਟ ਵਾਲੇ ਨੇ ਕਹਿ ਚੁੱਕੇ ਵੀ ਨਕਲੀ ਹੈ, ਜਾਲੀ ਫੋਟੋਆਂ ਨੇ ਜੀ।
ਜੀ।
ਸਭ ਕਹਿੰਦਾ ਕੋਰਟ ਲੱਗ ਚੁੱਕੀ ਹੈ ਫੋਟੋਆਂ ਇਹ। ਇਸ ਬੇਸ ਤੇ ਇਹਦਾ ਕੇਸ ਵੀ ਚੱਲਿਆ ਸੀਗਾ, ਕੇਸ ਵੀ ਖਾਰਜ ਹੋ ਚੁੱਕਿਆ।
ਸਰ, ਜਿਸ ਤਰ੍ਹਾਂ ਕਹਿਣ ਦਾ ਮਤਲਬ ਉੱਪਰਲੀ ਬਿਲਡਿੰਗ ਹੈਗੀ ਹੈ, ਅਗਰ ਤੁਹਾਡੀ ਕੇਸ ਜਿੱਤ ਚੁੱਕੇ ਤੇ ਕੇਸ ਵੱਲੋਂ ਜਿਹੜੇ ਪੁਲਿਸ ਪ੍ਰਸ਼ਾਸਨ ਪ੍ਰੋਟੈਕਸ਼ਨ ਲੈ ਕੇ ਖਾਲੀ ਕਿਉਂ ਨਹੀਂ ਕਰਵਾਈਆਂ ਗਈਆਂ?
ਸਰ, ਇਹ ਅੱਗੇ ਇਹਨਾਂ ਨੇ ਅਪੀਲ ਪਾਈ ਹੈ ਜੀ, ਅਪੀਲ ਵਿੱਚ ਸਟੇ ਹੈ ਨਹੀਂ, ਇਸ ਕਰਕੇ ਸੈਸ਼ਨ ਕੋਰਟ ਅਪੀਲ ਪਾਈ ਹੋਈ ਹੈ, ਸਟੇ ਹੈ ਨਹੀਂ, ਇਸ ਕਰਕੇ ਸਰ ਕਾਰਵਾਈ ਨਹੀਂ ਹੋ ਰਹੀ।
ਜੀ।
ਪਰ ਅਸੀਂ ਕਹਿੰਦੇ ਵੀ ਖਾਲੀ ਕਰਨ ਤੇ ਅਸੀਂ ਨਾਲ ਨਾਲ ਪਲੇਨ ਕੀਤੀ ਜਾਵੇ।
ਨਹੀਂ, ਤੁਸੀਂ ਉੱਪਰੋਂ ਬਿਲਡਿੰਗ ਕਿਉਂ ਨਹੀਂ ਢਾਈ ਗਈ ਤੁਹਾਡੇ ਵੱਲੋਂ ਵੀ, ਜਿਸ ਤਰ੍ਹਾਂ ਕਹਿਣ ਦਾ ਮਤਲਬ?
ਸਰ, ਉੱਪ ਜੀ ਉੱਪਰੋਂ ਢਾਨੇ ਤਾਂ ਨਿਚਲੀ ਬਿਲਡਿੰਗ ਪਹਿਲਾਂ ਡਿੱਗਦੀ ਹੈ ਜੀ।
ਅੱਛਾ।
ਇਹ ਤਾਂ ਸਰ ਜੈਨੂਅਨ ਗੱਲ ਹੈ ਜੀ, ਜੇ ਉੱਪਰੋਂ ਢਾਵਾਂਗੇ ਆਪਣੀ ਸਾਈਡ ਡਿੱਗੂਗਾ ਜੀ।
ਥੱਲੇ ਵਾਧੇ ਲੰਬੀ।
ਸਾਡੇ ਬਸ ਆਹ ਲਮਕੀ ਹੈ ਸਾਰੇ, ਮਤਲਬ ਆਊਟ ਆਫ ਪਲੰਬ ਹੋ ਚੁੱਕੀ ਸਾਰੀ ਬਿਲਡਿੰਗ।
ਹੁਣ ਜਿਹੜੀ
ਬਕਾਇਦਾ ਇਹਨਾਂ ਦੇ ਬਿਲਡਿੰਗ ਐਕਸਪਰਟ ਵੀ ਕਰਾਇਆ ਸੀ, ਸਾਡਾ ਵੀ ਬਿਲਡਿੰਗ ਐਕਸਪਰਟ ਹੋਇਆ ਕੋਰਟ ਵਿੱਚ, ਦੋਨਾਂ ਨੇ ਸਾਰੀ ਬਿਲਡਿੰਗ ਨੂੰ ਅਨਸੇਫ ਘੋਸ਼ਿਤ ਕੀਤਾ ਹੋਇਆ।
ਸਰ, ਜਿਸ ਤਰ੍ਹਾਂ ਹੁਣ ਬਿਲਡਿੰਗ ਡਿੱਗੀ ਹੈ, ਇਹਦੇ ਵਿੱਚ ਕਿਸੇ ਜਾਨ ਮਾਲ ਦਾ ਨੁਕਸਾਨ ਵੀ ਹੋਇਆ ਹੈ?
ਸਰ, ਨਹੀਂ, ਫਿਲਹਾਲ ਤਾਂ ਹੋਇਆ ਨਹੀਂ ਜੀ, ਪਰ ਜੇ ਬਕਾਇਦਾ ਜੇ ਕੋਈ ਪ੍ਰਸ਼ਾਸਨ ਆ ਕੇ ਕੋਈ ਖਾਲੀ ਕਰਾ ਕੇ ਬਿਲਡਿੰਗ ਨਹੀਂ ਢਾਂਦਾ ਤਾਂ ਕੁਝ ਵੀ ਹੋ ਸਕਦਾ।
ਤੇ ਜਿਸ ਤਰ੍ਹਾਂ ਪਿੱਛੇ ਜੇ ਇੱਕ ਆਪਣੇ ਪੂਜਾ ਗਾਰਮੈਂਟਸ ਵਾਲੇ, ਉਹਨਾਂ ਦੇ ਫਾਦਰ ਸਾਹਿਬ ਦੇ ਸਿਰ ਦੇ ਵਿੱਚ ਸੱਟ ਵੱਜੀ ਸੀ ਤੇ ਉਹਨਾਂ ਦੇ ਕਾਫੀ ਕਹਿੰਦਾ ਟਾਂਕੇ ਲੱਗੇ ਸੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ। ਹਾਂਜੀ ਸਰ, ਅਸੀਂ ਵੀ ਕਹਿੰਦੇ ਵੀ ਬਹੁਤ ਮਾੜਾ ਉਹਨਾਂ ਦਾ ਕੰਮ ਹੋਇਆ ਜੀ। ਅਸੀਂ ਆਪ ਕਹਿੰਦੇ ਵੀ ਕੋਈ ਕਿਸੇ ਦੇ ਵੀ ਕਾਲਜ ਤੋਂ ਸਕੂਲ ਨੇ ਕਦੋਂ ਵੀ ਸੱਟ ਵੱਜ ਸਕਦੀ, ਕਿਤੇ ਵੱਜ ਸਕਦੀ ਹੈ। ਅਸੀਂ ਕਹਿੰਦੇ ਵੀ ਬਿਲਡਿੰਗ ਜਲਦੀ ਜਲਦੀ ਖਾਲੀ ਕਰਾ ਕੇ ਢਾਈ ਜਾਵੇ।